ਉਹਨਾਂ ਨੇ ਅਰਦਾਸ ਅਰਦਾਸ ਪੁੰਨ ਹੋਏ। ਪ੍ਰਭੂ ਪ੍ਰੇਮੀਓ, ਸ਼ਹਿਰ ਨਿਵਾਸੀਓ, ਇਹ ਸ਼ੋਭਾ ਯਾਤਰਾ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਜਨਮ ਦਿਨ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਸੰਬੰਧ ਵਿੱਚ ਸ਼੍ਰੀ ਠਾਕੁਰ ਦੁਆਰੇ ਤੋਂ ਕੱਢੀ ਜਾ ਰਹੀ ਹੈ, ਜੋ ਕਿ ਸ਼ਹਿਰ ਦੇ ਗਲੀਆਂ ਬਾਜ਼ਾਰਾਂ 'ਚ ਹੁੰਦੀ ਹੋਈ ਮੰਦਿਰ ਵਿਖੇ ਸਮਾਪਤ ਹੋਏਗੀ। ਸਭ ਗਊ ਭਗਤਾਂ ਨੂੰ, ਪ੍ਰੇਮੀਆਂ ਨੂੰ ਅੱਜ ਦੇ ਤੇ ਕੱਲ੍ਹ ਜਿਹੜਾ ਹੈ ਰਾਤ ਨੂੰ ਮੰਦਰਾਂ ਵਿਖੇ ਜਨਮ ਅਸ਼ਟਮੀ ਦਾ ਉਤਸਵ ਮਨਾਇਆ ਜਾਏਗਾ। ਪ੍ਰਭੂ ਪ੍ਰੇਮੀਆਂ ਨੂੰ ਬੇਨਤੀ ਹੈ ਕਿ ਆਪ ਆਓ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਓ, ਤਾਂ ਕਿ ਹਿੰਦੂਆਂ ਦੇ ਤਿਉਹਾਰਾਂ ਦਾ ਸਾਡੇ ਬੱਚਿਆਂ ਨੂੰ ਪਤਾ ਲੱਗੇ ਕਿ ਕਿਸ ਤਰ੍ਹਾਂ ਮਨਾਏ ਜਾਂਦੇ ਹਨ ਤੇ ਕਿਉਂ ਮਨਾਏ ਜਾਂਦੇ ਹਨ। ਜੈ ਸ਼੍ਰੀ ਰਾਮ।
बोल बांके ਬਿਹਾਰੀ ਲਾਲ, ਬੋਲ ਬਾਂਕੇ ਬਿਹਾਰੀ ਲਾਲ ਕੀ ਜੈ।
ਸੌ ਰੁਪਇਆ ਸ਼੍ਰੀ ਲਾਡੀ ਸ਼ਾਹ ਜੀ, ਵੀਹ ਰੁਪਏ ਹੋਰ ਭਗਤ ਚੰਦ ਅਤੇ ਸੌ ਰੁਪਇਆ ਸਾਡੇ ਮਾਤਾ ਜੀ ਜਿਨ੍ਹਾਂ ਦਾ ਨਾਮ ਲੀਲਾਵੰਤੀ ਹੈ, ਉਹ ਪ੍ਰਭੂ ਪ੍ਰੇਮੀਓ, ਪ੍ਰਭੂ ਚਰਨਾਂ ਨਾਲ ਅਰਦਾਸਾਂ ਕਰਾਉਂਦੇ ਹੋਏ ਅਰਦਾਸਾਂ ਕਰਾਉਂਦੇ ਹਨ, ਜਿਸ ਕਾਮਨਾ ਨਾਲ ਅਰਦਾਸ ਅਰਦਾਸ ਕਰਾਈ।
ਅੱਜ ਸਾਰੇ ਇਲਾਕਾ ਨਿਵਾਸੀਆਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਏਗੀ, ਸਾਡੇ ਸ਼ਹਿਰ ਡੇਰਾ ਬਾਬਾ ਨਾਨਕ ਵਿੱਚ ਕ੍ਰਿਸ਼ਨ ਜਨਮ ਅਸ਼ਟਮੀ ਦੇ ਉਪਲਕਸ਼ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਉਸ ਦੇ ਉਪਲਕਸ਼ ਵਿੱਚ ਸਾਡੇ ਵੀਰ, ਭੈਣ, ਭਰਾ ਸਾਰੇ ਸ਼ਾਮਿਲ ਹੋ ਕੇ ਗਲੀਆਂ ਬਾਜ਼ਾਰਾਂ 'ਚ ਘੁੰਮਦੇ ਹੋਏ ਮੁੜ ਆਪਣੇ ਮੰਦਰ ਵਿੱਚ ਆਵਾਂਗੇ। ਜਨਮ ਅਸ਼ਟਮੀ ਦੇ ਉਪਲਕਸ਼ ਵਿੱਚ ਹਰ ਸਾਲ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ ਤੇ ਰਾਤ ਨੂੰ ਜਨਮ ਅਸ਼ਟਮੀ ਦਾ ਉਤਸਵ ਬੜੇ ਧੂਮਧਾਮ ਤੇ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਇੱਕ ਅਵਸਰ ਤੇ ਪਹੁੰਚ ਕੇ ਲਾਭ ਉਠਾਓ ਤੇ ਆਪਣਾ ਜੀਵਨ ਸਫਲ ਬਣਾਓ। ਜੈ ਸ਼੍ਰੀ ਰਾਧੇ।
ਸ਼ੋਭਾ ਯਾਤਰਾ ਤੇ ਜਨਮ ਅਸ਼ਟਮੀ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ।
ਜਨਮ ਅਸ਼ਟਮੀ ਤੇ ਸ਼ੋਭਾ ਯਾਤਰਾ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਸ਼ਹਿਰ ਵਾਸੀਆਂ ਨੂੰ। ਮੇਰੇ ਵੱਲੋਂ ਤਾਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ।
ਸ਼ੋਭਾ ਯਾਤਰਾ ਤੇ ਜਨਮ ਅਸ਼ਟਮੀ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ।
ਦੇ ਭਗਤੋ, ਜਨਮ ਅਸ਼ਟਮੀ ਦੀਆਂ ਸਾਰੇ ਭਗਤਾਂ ਨੂੰ ਬਹੁਤ ਬਹੁਤ ਵਧਾਈਆਂ।
ਜਨਮ ਅਸ਼ਟਮੀ ਦਾ ਸ਼ੁਭ ਤਿਉਹਾਰ ਸਾਡੇ ਡੇਰਾ ਬਾਬਾ ਨਾਨਕ ਦੇ ਕ੍ਰਿਸ਼ਨ ਮੰਦਿਰ ਵਿੱਚ ਬੜੀ ਹੀ ਧੂਮਧਾਮ ਅਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਅੱਜ ਜਿਹੜਾ ਅਸੀਂ ਸ਼ੋਭਾ ਯਾਤਰਾ ਸਾਡੇ ਇਸ ਮੰਦਿਰ ਤੋਂ ਕੱਢੀ ਜਾ ਰਹੀ ਹੈ, ਜੋ ਸਾਰੀਆਂ ਗਲੀਆਂ ਬਾਜ਼ਾਰਾਂ 'ਚ ਹੁੰਦੀ ਹੋਈ ਮੁੜ ਇਸ ਮੰਦਿਰ ਵਿੱਚ ਇਹਦਾ ਸਮਾਪਨ ਹੋਏਗਾ। ਕੱਲ੍ਹ ਠੀਕ ਰਾਤ ਅੱਠ ਵਜੇ ਇਸ ਜਨਮ ਅਸ਼ਟਮੀ ਦੇ ਸੰਬੰਧ ਵਿੱਚ ਸਾਡੇ ਨਗਰ ਦੇ ਭਜਨ ਮੰਡਲੀਆਂ ਕੀਰਤਨ ਨਗਰ ਕੀਰਤਨ ਕਰਨਾ ਕੀਰਤਨ ਕਰਨਾ ਸ਼ੁਰੂ ਕਰਨਗੀਆਂ ਅਤੇ ਹੋਰ ਭਜਨ ਅ, ਸ਼ਬਦ ਬੋਲੇ ਜਾਣਗੇ, ਜੋ ਭਗਵਾਨ ਦੀ ਜਨਮ ਤੱਕ ਚੱਲਦੇ ਰਹਿਣਗੇ। ਹਿੰਦੂ ਧਰਮ ਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਉਹ ਆਪਣੇ ਧਰਮ ਦੀ ਜੋ ਹੈ ਉਹਦੇ ਅ, ਉਹਦੇ ਵਿੱਚ ਪੂਰਾ ਆਪਣਾ ਸਹਿਯੋਗ ਦੇਣ, ਆਪਣੇ ਧਰਮ ਨੂੰ ਉੱਚਾ ਚੁੱਕਣ ਦੀ ਕੋਸ਼ਿਸ਼ ਕਰਨ। ਠੀਕ ਹੈ ਜੀ। ਸਨਾਤਨ ਧਰਮ ਦੀ ਜੋ ਇਸ ਲਈ ਸਾਰੇ ਵਰਲਡ ਵਿੱਚ ਉੱਪਰ ਜਾ ਰਿਹਾ ਹੈ, ਉਸ ਦੇ ਨਾਲ ਜੁੜਨ।
ਵਰਨ ਸੋਨੀ, Divya Punjab Tv, ਜੰਡਿਆਲਾ ਗੁਰੂ, ਅੰਮ੍ਰਿਤਸਰ।